ਆਹ ਲੋਕਾਂ ਦੀ ਅਕਲ ਦੇਖ ਲਓ। ਆਹ ਇੱਕ ਪਤਨੀ ਨੇ ਆਪਣੇ ਪਤੀ ਦਾ ਕਤਲ ਕੀਤਾ ਤੇ ਕਤਲ ਕਰਕੇ ਆਪਣੇ ਪ੍ਰੇਮੀ ਨੂੰ ਵੀਡੀਓ ਕਾਲ ਲਾ ਲਈ ਕਿ ਆਹ ਦੇਖ, ਮੈਂ ਆਪਣੇ ਪਤੀ ਦਾ ਕਤਲ ਕਰ ਦਿੱਤਾ ਹੈ। ਉਹਨੂੰ ਸਬੂਤ ਦਿੱਤੇ ਤੇ ਫੇਰ ਪਤੀ ਦੀ ਲਾਸ਼ ਨੂੰ ਚੁੱਕਿਆ ਤੇ ਚੁੱਕ ਕੇ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਪੁਲਿਸ ਨੂੰ ਕਿਸੇ ਨੇ ਸੂਚਨਾ ਦਿੱਤੀ ਕਿ ਝਾੜੀਆਂ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਪਈ ਆ। ਜਦੋਂ ਪੁਲਿਸ ਆਉਂਦੀ ਆ, ਵਿਅਕਤੀ ਦਾ ਪੋਸਟਮਾਰਟਮ ਕਰਵਾਉਣ ਵਾਸਤੇ ਉਹਦੀ ਲਾਸ਼ ਨੂੰ ਹਸਪੀਟਲ ਦੇ ਅੰਦਰ ਭੇਜਦੀ ਆ, ਲਾਸ਼ ਦਾ ਪੋਸਟਮਾਰਟਮ ਕੀਤਾ ਜਾਂਦਾ ਤਾਂ ਉਹਦੇ ਵਿੱਚੋਂ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਇਸ ਵਿਅਕਤੀ ਦਾ ਕਤਲ ਹੋਇਆ, ਚਾਕੂ ਮਾਰ-ਮਾਰ ਕੇ ਇਸ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਇਹ ਘਟਨਾ ਜਿਹੜੀ ਮੱਧ ਪ੍ਰਦੇਸ਼ ਤੋਂ ਸਾਹਮਣੇ ਆਈ ਆ। ਤਾਂ ਪੁਲਿਸ ਉਸ ਵਿਅਕਤੀ ਦੇ ਘਰ ਵਾਲੀ ਨੂੰ ਬੁਲਾਉਂਦੀ ਆ, ਉਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਆ। ਪਹਿਲਾਂ ਤਾਂ ਉਹ ਜਿਵੇਂ ਹਰ ਕੇਸ ਵਿੱਚ ਹੁੰਦਾ ਕਿ ਗੋਲ-ਮੋਲ ਗੱਲਾਂ ਕਰਦੀ ਆ, ਗੱਲ ਤੇ ਨਹੀਂ ਆਉਂਦੀ, ਪਰ ਪੁਲਿਸ ਨੂੰ ਉਸ ਔਰਤ ਦੀਆਂ ਗੱਲਾਂ ਤੇ ਸ਼ੱਕ ਹੋਣ ਲੱਗਦਾ ਤਾਂ ਪੁਲਿਸ ਦਬਾਅ ਪਾਉਂਦੀ ਆ, ਪੁੱਛਦੀ ਆ ਕਿ ਦੱਸ, ਤੂੰ ਹੀ ਘਰ ਵਾਲੇ ਦਾ ਆਪਣੇ ਦਾ ਕਤਲ ਕੀਤਾ, ਕਿਉਂ ਕੀਤਾ? ਤਾਂ ਫਿਰ ਉਹ ਜਿਹੜੀ ਔਰਤ ਸੀ ਮੰਨ ਜਾਂਦੀ ਆ ਕਿ ਹਾਂ, ਮੈਂ ਵਾਕਈ ਆਪਣੇ ਘਰ ਵਾਲੇ ਦਾ ਕਤਲ ਕੀਤਾ ਏ। ਮੈਂ ਮੇਰੇ ਇੱਕ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਸੀ, ਜਿਹੜੇ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਮੈਂ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਯੋਜਨਾ ਬਣਾਈ ਕਿ ਮੈਂ ਆਪਣੇ ਘਰ ਵਾਲੇ ਨੂੰ ਖਤਮ ਕਰੂੰਗੀ, ਤੇ ਫਿਰ ਰਾਹੁਲ ਨਾਂ ਦੇ ਵਿਅਕਤੀ ਦਾ ਉਹ ਔਰਤ ਕਤਲ ਕਰ ਦਿੰਦੀ ਆ ਤੇ ਕਤਲ ਕਰਕੇ ਉਹਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸੁੱਟ ਆਉਂਦੀ ਆ। ਮੈਂ ਕਹਿੰਦੀ ਆ, ਲੋਕਾਂ ਦੀ ਅਕਲ ਤੇ ਪਰਦਾ ਹੀ ਪੈ ਗਿਆ, ਸਮਝਦਾਰੀ ਨਹੀਂ ਰਹਿ ਗਈ। ਸਭ ਨੂੰ ਪਤਾ ਹੈ ਕਿ ਜੇਕਰ ਅਸੀਂ ਇਹੋ ਜਿਹੀਆਂ ਘਟਨਾਵਾਂ ਕਰਾਂਗੇ, ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਵਾਂਗੇ ਤਾਂ ਜ਼ਰੂਰ ਅਸੀਂ ਫੜੇ ਹੀ ਜਾਣਾ ਇੱਕ ਨਾ ਇੱਕ ਦਿਨ। ਪਰ ਫਿਰ ਵੀ ਪਤਾ ਨਹੀਂ ਆਏ ਦਿਨ ਅਜਿਹੀਆਂ ਇੰਨੀਆਂ ਘਟਨਾਵਾਂ ਵਾਪਰਦੀਆਂ ਨੇ, ਪਤਾ ਨਹੀਂ ਤਾਂ ਇਹੋ ਜਿਹੇ ਲੋਕ ਖਬਰਾਂ ਨਹੀਂ ਸੁਣਦੇ ਤੇ ਪਤਾ ਨਹੀਂ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਜਿਹੜੀ ਘਟਨਾ ਅਸੀਂ ਜਿਹੜੀ ਘਟਨਾ ਨੂੰ ਅੰਜਾਮ ਦੇ ਰਹੇ ਹਾਂ, ਉਹ ਉਹ ਅਸੀਂ ਵੱਧ ਸਿਆਣਪ ਨਾਲ ਅੰਜਾਮ ਦੇ ਰਹੇ ਹਾਂ, ਅਸੀਂ ਕੋਈ ਸਬੂਤ ਨਹੀਂ ਛੱਡਣਾ ਤੇ ਸ਼ਾਇਦ ਪੁਲਿਸ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਣਾ, ਸਾਡਾ ਖੁਲਾਸਾ ਨਹੀਂ ਹੋਣਾ, ਜਾਂ ਉਹ ਅੰਤਰਮੁਖਤਾ ਦੇ ਨਾਲ ਆਪਣੇ ਮਨ ਦੀ ਅੰਦਰਲੀ ਸੋਚ ਦੇ ਨਾਲ ਆਪਣੇ ਆਪ ਵਿੱਚ ਹੀ ਐਂ ਸੋਚੀ ਜਾਂਦੇ ਆ ਕਿ ਅਸੀਂ ਤਾਂ ਆਹ ਕਹਿ ਦਾਂਗੇ, ਅਸੀਂ ਤਾਂ ਐਂ ਕਹਿ ਕੇ ਪੁਲਿਸ ਕੋਲੋਂ ਬਚ ਜਾਂਗੇ, ਜਦੋਂ ਅਸੀਂ ਐਂ ਕੀਤਾ ਤਾਂ ਸਾਡੇ ਆਹ ਐਕਸ਼ਨ ਨਾਲ ਅਗਲਿਆਂ ਨੂੰ ਯਕੀਨ ਹੀ ਨਹੀਂ ਹੋਣਾ ਵੀ ਇੱਕ ਘਰ ਵਾਲੀ ਕਿਵੇਂ ਆਪਦੇ ਘਰ ਵਾਲੇ ਨੂੰ ਮਾਰ ਸਕਦੀ ਆ। ਤਾਂ ਅਜਿਹੀਆਂ ਗੱਲਾਂ ਦੇ ਵਿੱਚ ਆਪਦੇ ਮਨ ਦੇ ਅੰਦਰ ਹੀ ਸੋਚ-ਸੋਚ ਕੇ ਬੰਦਾ ਐਵੇਂ ਕਰੀ ਜਾਂਦਾ। ਉਹਦਾ ਕਿਤੇ ਘਰ ਵਾਲੀ ਨੇ ਘਰ ਵਾਲੇ ਦਾ ਕਤਲ ਕਰਤਾ, ਕਿਤੇ ਘਰ ਵਾਲੇ ਨੇ ਘਰ ਵਾਲੀ ਦਾ ਕਤਲ ਕਰਤਾ। ਇਹੋ ਜਿਹੇ ਇਹੋ ਜਿਹੀਆਂ ਘਟਨਾਵਾਂ ਨੂੰ, ਇਹੋ ਜਿਹੇ ਕਤਲਾਂ ਨੂੰ ਲਗਾਤਾਰ ਅੰਜਾਮ ਦਿੰਦੇ ਰਹਿੰਦੇ ਆ। ਇਹੋ ਜਿਹੇ ਪਤੀ ਪਤਨੀ ਜਿਹੜੇ ਆਏ ਦਿਨ ਆਪਣੇ ਕੋਈ ਪਤੀ ਪਤਨੀ ਦਾ ਕਤਲ ਕਰ ਦਿੰਦਾ ਤੇ ਕੋਈ ਪਤਨੀ ਪਤੀ ਦਾ ਕਤਲ ਕਰ ਦਿੰਦੀ ਆ।
ਤੇ ਪਰ ਉਹਨਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ, ਸਮਝ ਲੈਣਾ ਚਾਹੀਦਾ ਇਹੋ ਜਿਹੀ ਅਪਰਾਧੀ ਮਾਨਸਿਕਤਾ ਵਾਲੇ ਵਿਅਕਤੀਆਂ ਨੂੰ ਕਿ ਅਸੀਂ ਚਾਹੇ ਕਤਲ ਕਿੰਨੀ ਵੀ ਸਫਾਈ ਦੇ ਨਾਲ ਕਰ ਲਈਏ, ਜੇਕਰ ਪੁਲਿਸ ਨੇ, ਪ੍ਰਸ਼ਾਸਨ ਨੇ ਆਪਣਾ ਕੰਮ ਮਸਲੇ ਦੇ ਵਿੱਚ ਇਮਾਨਦਾਰੀ ਦੇ ਨਾਲ ਕੀਤਾ ਤਾਂ ਅਸੀਂ ਗ੍ਰਿਫਤਾਰ ਹੋਵਾਂਗੇ ਹੀ, ਅਸੀਂ ਫੜੇ ਹੀ ਜਾਣਾ। ਤਾਂ ਆਏ ਦਿਨ ਇਹੋ ਜਿਹੀਆਂ ਦਿਲ ਦਹਿਲਾ ਦੇਣ ਵਾਲੀਆਂ ਘਟਨਾਵਾਂ, ਇਹੋ ਜਿਹੀਆਂ ਇਹੋ ਜਿਹੀ ਅੰਤਰਮੁਖਤਾ ਦੇ ਵਿੱਚੋਂ, ਇਹੋ ਜਿਹੀ ਬੇਵਕੂਫੀ ਦੇ ਵਿੱਚੋਂ ਲੋਕਾਂ ਦੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਕਿ ਕਿੰਨੇ ਕਤਲ ਹੋ ਰਹੇ ਆ, ਕਿੰਨੇ ਵੱਡੇ ਪੱਧਰ ਤੇ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਕਿ ਜਿੰਨੇ ਵੱਡੇ ਪੱਧਰ ਤੇ ਕਤਲੋਗਾਰਤ ਮੱਚੀ ਹੋਈ ਆ ਭਾਰਤ ਦੇ ਅੰਦਰ, ਜਿੰਨੇ ਵੱਡੇ ਪੱਧਰ ਤੇ ਕਤਲ ਹੋ ਰਹੇ ਨੇ, ਇਹਦਾ ਨੋਟਿਸ ਲੈਣ, ਇਹਦੇ ਤੇ ਕੁਛ ਚੰਗੀ ਯੋਜਨਾ ਬਣਾਈ ਜਾਵੇ ਤਾਂ ਕਿ ਜਿਹੜੇ ਇਹ ਕਤਲ ਆ ਇਹਨਾਂ ਨੂੰ ਠੱਲ੍ਹ ਪਾਈ ਜਾਵੇ। ਤੇ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਸੁਚੇਤ ਹੋਣਾ ਚਾਹੀਦਾ ਕਿ ਜਿਹੜਾ ਅਸੀਂ ਸਮਝਦੇ ਹਾਂ ਸਾਡਾ ਪਿਆਰ ਦਾ ਰਿਸ਼ਤਾ, ਪ੍ਰੇਮ ਦਾ ਰਿਸ਼ਤਾ, ਇਹ ਵੀ ਉੱਡ ਪੁੱਡ ਜਾਣਾ, ਕਿਉਂਕਿ ਜਿਹੜਾ ਤੁਹਾਡਾ ਰਿਸ਼ਤਾ ਜਿਹਦੀ ਖਾਤਰ ਤੁਸੀਂ ਕਤਲ ਕਰ ਰਹੇ ਹੁੰਦੇ ਹੋ, ਉਹ ਪਿਆਰ ਪੂਰ ਤਾਂ ਨਹੀਂ ਹੁੰਦਾ, ਉਹ ਸਿਰਫ ਜਿਸਮਾਨੀ ਖਿੱਚਾਂ ਹੀ ਹੁੰਦੀਆਂ। ਤੇ ਇਹ ਜਿਹੜੀਆਂ ਜਿਸਮਾਨੀ ਖਿੱਚਾਂ ਨੇ, ਜਦੋਂ ਜਦੋਂ ਅਸੀਂ ਕਿਸੇ ਵਿਅਕਤੀ ਦੇ ਨਾਲ ਦੂਰ ਦੂਰ ਰਹਿੰਦੇ ਹਾਂ ਤਾਂ ਸਾਨੂੰ ਉਹ ਵਿਅਕਤੀ ਬਹੁਤ ਚੰਗਾ ਚੰਗਾ ਲੱਗਦਾ, ਪਰ ਜਦੋਂ ਅਸੀਂ ਲਗਾਤਾਰ ਇੱਕੋ ਘਰ ਵਿੱਚ ਇੱਕੋ ਛੱਤ ਦੇ ਥੱਲੇ ਉਸ ਵਿਅਕਤੀ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਹਾਂ ਨਾ, ਫਿਰ ਸਾਡੇ ਸਾਹਮਣੇ ਉਸ ਵਿਅਕਤੀ ਦੀਆਂ ਸਾਰੀਆਂ ਘਾਟਾਂ ਕਮਜ਼ੋਰੀਆਂ ਆਉਣੀਆਂ ਹੀ ਹੁੰਦੀਆਂ। ਤੇ ਫਿਰ ਜਿਵੇਂ ਸਾਡੀ ਪਹਿਲੇ ਵਿਅਕਤੀ ਦੇ ਨਾਲ ਤਲਖੀ ਹੁੰਦੀ ਆ, ਤਾਂ ਉਵੇਂ ਹੀ ਸਾਡੇ ਦੂਜੇ ਵਿਅਕਤੀ ਦੇ ਨਾਲ ਵੀ ਤਲਖੀ ਆਉਣੀ ਹੁੰਦੀ ਹੈ। ਫਿਰ ਉੱਥੇ ਵੀ ਜਿਹੜਾ ਜੇਕਰ ਸਾਡਾ ਰਿਸ਼ਤਾ ਸਿਰਫ ਜਿਸਮਾਨੀ ਖਿੱਚਾਂ ਦਾ, ਪਿਆਰ ਦਾ ਹੈ ਹੀ ਨਹੀਂ, ਤੇ ਸਭ ਕੁਝ ਉੱਡ ਪੁੱਡ ਹੀ ਜਾਣਾ। ਸੋ ਖਾਸ ਤੌਰ ਤੇ ਜਿਹੜੇ ਇਹੋ ਜਿਹੇ ਕਾਤਲ ਲੋਕ ਨੇ, ਚਾਹੇ ਉਹ ਔਰਤ ਹੋਵੇ ਚਾਹੇ ਉਹ ਮਰਦ ਹੋਵੇ, ਉਹ ਕਦੇ ਵੀ ਕਿਸੇ ਨਾਲ ਪਿਆਰ ਕਰ ਹੀ ਨਹੀਂ ਸਕਦੇ ਤੇ ਉਹਨਾਂ ਦੇ ਰਿਸ਼ਤੇ ਦੇ ਵਿੱਚ ਵੀ ਫਿਰ ਖਿਲਾਰਾ ਪੈਣਾ ਹੀ ਹੁੰਦਾ। ਤਾਂ ਇਹੋ ਜਿਹੇ ਭੁਲੇਖਿਆਂ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ ਇਹੋ ਜਿਹੇ ਅਪਰਾਧੀ ਮਾਨਸਿਕਤਾ ਵਾਲੇ ਲੋਕਾਂ ਨੂੰ। ਪਰ ਖੈਰ, ਇੱਥੇ ਹਰ ਇੱਕ ਬੰਦਾ ਆਪਣੀ ਧੁਨ ਦੇ ਵਿੱਚ ਮਸਤ ਆ, ਕੌਣ ਕਿਹਦੀ ਸੁਣਦਾ। ਜਦੋਂ ਘਟਨਾ ਨੂੰ ਅੰਜਾਮ ਦੇ ਲੈਂਦੇ ਆ, ਫਿਰ ਉਹਦੇ ਨਤੀਜੇ ਜਿਹੜੇ ਲੋਕਾਂ ਲੋਕਾਂ ਨੂੰ ਭੁਗਤਣੇ ਪੈਂਦੇ ਆ। ਬੇਹੱਦ ਮੰਦਭਾਗੀਆਂ ਘਟਨਾ ਜਿਹੜੀਆਂ ਆਏ ਦਿਨ ਸਾਡੇ ਸਮਾਜ ਦੇ ਅੰਦਰੋਂ ਸਾਹਮਣੇ ਆਉਂਦੀਆਂ ਨੇ।